ਅੱਜ ਮੰਗਲਵਾਰ ਦਾ
ਕਰਨੀ ਔਰ ਕਥਨੀ 'ਚ ਬਹੁਤ ਫਰਕ ਹੈ।
ਚੈਲੰਜ ਕੀਤਾ ਸੀ ਕਿ ਆਓ ਮੰਗਲਵਾਰ ਦੇ ਦਿਨ।
ਆਹ ਦੇਖੋ ਜੀ, ਆਹ ਦੇਖੋ, ਇੱਕ ਮਿੰਟ ਜੀ, ਆ ਬਚਤ ਭਵਨ ਹੈ ਜੀ, ਆ ਕਲੋਜ਼ ਦਾ ਬੋਰਡ ਲੱਗਾ ਹੈ। ਮੈਂ ਆਪਣੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ, ਇਹਨਾਂ ਦੀਆਂ ਝੂਠੀਆਂ ਗੱਲਾਂ ਤੋਂ ਬਾਹਰ ਆ ਜਾਓ, ਕਿਉਂਕਿ ਰਾਜਾ ਵੜਿੰਗ ਜੀ ਨੇ ਅੱਜ ਇੱਕ ਲਾਈਵ ਹੋ ਕੇ ਇੱਕ ਗੱਲ ਕਹੀ ਸੀ।
ਇਹ ਬਚਤ ਭਵਨ ਹੈ।
ਮੈਂ ਕਿਹਾ ਜੀ, ਬਚਤ ਭਵਨ ਹੀ ਹੈ ਜੀ ਇਹ ਸਰਦਾਰ ਜੀ। ਮੈਂ ਕਹਿੰਦਾ ਹਾਂਜੀ, ਇਹ ਵੀ ਤਾਂ ਬਚਤ ਭਵਨ ਦਾ ਦਫ਼ਤਰ, ਮੇਨ ਗੇਟ ਇਹੀ ਹੈ। ਰਾਜਾ ਵੜਿੰਗ ਜੀ ਅੱਜ ਲਾਈਵ ਹੁੰਦੇ ਨੇ ਤੇ ਉਹ ਕਹਿੰਦੇ ਨੇ ਜਿਹੜਾ ਬੀਜੇਪੀ ਵਾਲਿਆਂ ਨੇ, ਲੇਕਿਨ ਇੱਥੇ ਕਲੋਜ਼ ਬੰਦ ਹੈ ਤੇ ਬੋਰਡ ਲੱਗੇ ਆ। ਤੇ ਦੂਸਰੀ ਗੱਲ, ਰਾਜਾ ਵੜਿੰਗ ਜੀ ਕਹਿੰਦੇ ਨੇ ਕਿ ਜਿਹੜੇ ਬੀਜੇਪੀ ਵਾਲੇ ਆ, ਮੈਂ ਉਹਨਾਂ ਨੂੰ ਆਇਡੈਂਟੀਫਾਈ ਕਰ ਲਿਆ ਕਿ ਕੌਣ ਨੇ। ਮੈਂ ਵੜਿੰਗ ਸਾਹਿਬ ਨੂੰ ਕਹਿਣਾ ਚਾਹੁੰਦਾ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਬੰਦੇ ਆਇਡੈਂਟੀਫਾਈ ਤਾਂ ਬਾਅਦ ਚ ਕਰਿਓ। ਮੈਂ ਸਾਕਸ਼ਾਤ ਇੱਥੇ ਖੜਾ ਤੁਹਾਡੇ ਅੱਗੇ, ਮੈਂ ਸਾਕਸ਼ਾਤ ਖੜਾ। ਕਿ ਤੁਸੀਂ ਸਾਨੂੰ ਥ੍ਰੈਟ ਦੇਣਾ ਚਾਹੁੰਦੇ ਹੋ? ਤੁਸੀਂ ਥ੍ਰੈਟ ਨਾ ਦਿਓ, ਅਸੀਂ ਲਾਈਵ ਤੁਹਾਡੇ ਦਫ਼ਤਰ ਚੱਲਦੇ ਹਾਂ।
ਪੰਜਾਬ ਪ੍ਰਧਾਨ ਰਾਜਾ ਵੜਿੰਗ ਕਾਂਗਰਸ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ, ਤਾਂ ਉਹਨਾਂ ਦੇ ਦਫ਼ਤਰ ਤੇ ਪਹੁੰਚ ਚੁੱਕੇ ਹੋਏ ਆ, ਹਾਲਾਂਕਿ ਦਫ਼ਤਰ
ਉਹਨਾਂ ਨੇ ਕਿਹਾ ਸੀ ਕਿ ਮੰਗਲਵਾਰ ਨੂੰ, ਮੰਗਲਵਾਰ ਦੇ ਮੰਗਲਵਾਰ ਮੈਂ ਆਪਣੇ ਦਫ਼ਤਰ ਬਚਤ ਭਵਨ ਦੇ ਵਿੱਚ ਬੈਠਦਾ। ਮੈਨੂੰ ਇੱਕ ਗੱਲ ਦਾ ਜਵਾਬ ਦਿਆ ਜੀ, ਉਹ ਲੁਧਿਆਣਾ ਦੇ 40 ਲੱਖ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ। 10 ਮਹੀਨੇ ਪਹਿਲੇ ਦਾ ਇੱਥੇ ਗੇਟ ਖੁੱਲ੍ਹਾ ਹੈ, ਮੇਨ ਗੇਟ ਤਾਂ ਉਹ ਹੈ ਨਾ, ਮੇਨ ਗੇਟ ਤਾਂ ਬੰਦ ਹੈ ਨਾ। ਪਬਲਿਕ, ਇਹਦਾ ਮਤਲਬ ਉਹ ਬੰਦ ਗੇਟ ਦੇਖ ਕੇ ਵਾਪਸ ਘਰਾਂ ਨੂੰ ਚਲ ਜਾਏਗੀ, ਤੁਸੀਂ ਇਹ ਚਾਹੁੰਦੇ ਹੋ? ਦੂਸਰੀ ਗੱਲ, ਰਾਜਾ ਵੜਿੰਗ ਜੀ ਨੇ ਇਹ ਗੱਲ ਕਹੀ ਕਿ ਮੰਗਲਵਾਰ ਨੂੰ ਮੈਂ ਇੱਥੇ ਆਪਣੇ ਬੈਠਦਾ, ਜੇ ਕਿਸੇ ਨੇ ਕੰਮ ਕਰਾਉਣਾ ਹੋਵੇ ਆ ਸਕਦਾ। ਅੱਜ ਮੰਗਲਵਾਰ ਹੈ, 22 ਤਰੀਕ ਹੈ, 3 ਵੱਜ ਕੇ 25 ਮਿੰਟ।
ਹਾਜ਼ਰ ਹਾਂ ਜੀ। ਸਾਨੂੰ ਆਇਡੈਂਟੀਫਾਈ ਤੁਸੀਂ ਕੀ ਕਰੋਗੇ? ਅਸੀਂ ਖੁਦ ਤੁਹਾਡੇ ਰੂਬਰੂ ਹੋਣ ਆਏ ਸੀਗੇ, ਜੋ ਕਿ ਤੁਸੀਂ ਸਾਨੂੰ ਇੱਥੇ ਮਿਲੇ ਨਹੀਂ। ਅਸੀਂ ਕੋਈ ਲੜਨ ਨਹੀਂ ਆਏ ਸੀਗੇ, ਨਾ ਹੀ ਅਸੀਂ ਕੋਈ ਸਿਆਸਤ ਦੀ ਗੱਲ ਕਰਨ ਆਏ ਸੀ। ਅਸੀਂ ਤਾਂ ਸਿਰਫ ਇੱਕ ਜ਼ਿੰਮੇਵਾਰ ਇੱਕ ਐਮਪੀ ਦੀ ਗੱਲ ਕਰਨ ਆਏ ਸੀਗੇ ਕਿ ਜਨਤਾ ਆਪਣੇ ਦੁੱਖ ਸੁੱਖ ਲੈ ਕੇ ਸਾਡੇ ਕੋਲ ਆ ਰਹੀ ਹੈ ਔਰ ਕੁਝ ਹੱਥ ਵੱਸ ਕੰਮ ਸਾਡੇ ਵੀ ਨਹੀਂ ਹੈਗੇ, ਜਿਹੜੇ ਕਿ ਐਮਪੀ ਸਰ ਦੇ ਹੱਥ ਵਿੱਚ ਨੇ। ਤੇ ਅਸੀਂ ਉਹ ਜਿਹੜਾ ਜਨਤਾ ਦਾ ਦੁੱਖ ਹੈ, ਉਹ ਜਨਤਾ ਦੀ ਆਵਾਜ਼ ਬਣ ਕੇ ਇੱਕ ਐਮਪੀ ਸਰ ਦੇ ਕੋਲ ਪਹੁੰਚਣ ਲਈ ਅਸੀਂ ਕੋਸ਼ਿਸ਼ ਕੀਤੀ, ਜਿਹੜਾ ਉਹਨਾਂ ਨੇ ਬੜੀ ਮਿਠਾਸ ਭਰੀ ਆਵਾਜ਼ ਦੇ ਵਿੱਚ ਕਿਹਾ ਗਿਆ ਕਿ ਇਹ ਲੋਕਾਂ ਨੂੰ ਭੜਕਾ ਰਹੇ ਨੇ। ਲੋਕਾਂ ਨੂੰ ਭੜਕਾਣਾ ਔਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਆਇਡੈਂਟੀਫਾਈ ਕੀਤਾ ਜਾਏਗਾ। ਤੁਹਾਨੂੰ ਲੱਗਦਾ ਹੈ ਕਿ ਇਹ ਗੱਲ ਸੁਣ ਕੇ ਆਮ ਜਨਤਾ ਜਿਹੜੀ ਹੈਗੀ ਹੈ, ਆਵਾਜ਼ ਚੁੱਕਣ ਦੀ ਹਿੰਮਤ ਕਰੇਗੀ? ਤੁਹਾਨੂੰ ਲੱਗਦਾ ਹੈ? ਇੱਥੇ ਕਿਸੇ ਮਰਜ਼ੀ ਆਮ ਜਨਤਾ ਨੂੰ ਪੁੱਛ ਕੇ ਦੇਖ ਲਓ, ਹਰ ਕੋਈ ਆਪਣੇ ਘਰ 'ਚ ਡਰ ਕੇ ਬੈਠ ਜਾਏਗਾ। ਇਹਨਾਂ ਨੂੰ ਇਹੀ ਦੱਸਣਾ ਚਾਹੁੰਦੇ ਹਾਂ ਕਿ ਬੀਜੇਪੀ ਦੇ ਕਾਰਜਕਰਤਾ ਦੀ ਅਗਰ ਤੁਸੀਂ ਗੱਲ ਕਰਦੇ ਹੋ, ਨਾ ਇਹ ਕਦੀ ਕਿਸੇ ਤੋਂ ਡਰੇ ਨੇ, ਨਾ ਕਦੀ ਡਰਨਗੇ। ਇਹ ਸੜਕਾਂ ਦੇ ਉੱਤੇ ਜਨਤਾ ਦੇ ਹੱਕ ਲਈ ਹਮੇਸ਼ਾ ਉਤਰੇ ਆ ਔਰ ਹਮੇਸ਼ਾ ਉਤਰੇ ਰਹਿਣਗੇ ਔਰ ਜਨਤਾ ਦੀ ਸੇਵਾ ਦੇ ਵਿੱਚ ਹਮੇਸ਼ਾ ਹਾਜ਼ਰ ਰਹਿਣਗੇ।
ਪਬਲਿਸਿਟੀ ਲੈਣ ਦੇ ਲਈ ਵਾਸਤੇ ਇਹ ਡਰਾਮਾ ਕੀਤਾ ਗਿਆ।
ਪਬਲਿਸਿਟੀ ਕਾਂਗਰਸ ਵਾਲਿਆਂ ਨੇ ਕਿਹੜੀ ਨਹੀਂ ਲਈ?
ਅਗਰ ਕਿਹਾ ਜਾਏ, ਉਹਨਾਂ ਨੂੰ ਫਿਰ ਲੋੜ ਕੀ ਸੀਗੀ ਲਾਈਵ ਹੋਣ ਦੀ? ਅਗਰ ਇੰਨਾ ਕੁਝ ਵੀ ਨਹੀਂ ਹੈ, ਅਗਰ ਅਸੀਂ ਆਪਣੀ ਪਬਲਿਸਿਟੀ ਲੈ ਰਹੇ ਸੀ, ਨਹੀਂ, ਇੰਨਾ ਵੀ ਕੀ ਇਸ਼ੂ ਹੋ ਗਿਆ ਸੀ? ਉਹਨਾਂ ਨੂੰ ਕਿਹੜੀ ਇੰਨੀ ਇਹੋ ਜਿਹੀ ਲੱਗ ਗਈ ਸੀਗੀ ਕਿ ਉਹਨਾਂ ਨੂੰ ਲਾਈਵ ਹੋਣਾ ਪੈ ਗਿਆ?
ਸਾਂਸਦ ਨੇ ਪੰਜਾਬ ਦੇ ਕਾਂਗਰਸ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਕੰਮ ਬਥੇਰੇ ਹੁੰਦੇ, ਮੈਂ ਇੱਕ ਵੀ ਛੁੱਟੀ ਨਹੀਂ ਲਿੱਤੀ ਹੈਗੀ, ਚਾਹੇ ਦੇਖ ਲਓ ਮੇਰੀ ਪੋਸਟਾਂ 'ਚ।
ਉਹਨਾਂ ਨੇ ਪਬਲਿਸਿਟੀ ਪੋਸਟ ਹੀ ਤਾਂ ਦੇਖ ਰਹੇ ਸੀ ਅਸੀਂ। ਕੱਲ ਵੀ ਮੈਂ ਤੁਹਾਨੂੰ ਇਹੀ ਗੱਲ ਕਹੀ ਕਿ ਚਾਰ ਕੁਰਸੀਆਂ ਡਾਹ ਕੇ ਮੀਟਿੰਗ ਕਰ ਲਓਗੇ, ਉਹ ਜਨਤਾ ਦਾ ਕੋਈ ਹੱਲ ਨਹੀਂ ਨਿਕਲ ਰਿਹਾ। ਮੈਂ ਤੁਹਾਨੂੰ ਉਹੀ ਕਹਿ ਰਹੀ ਹਾਂ, ਜਦੋਂ ਵੋਟ ਮੰਗਣ ਗਏ ਸੀਗੇ, ਲੋਕਾਂ ਦੀਆਂ ਜਿਹੜੀਆਂ ਫੁੱਲਫਿਲ ਕਰਨ ਲਈ ਉਹਨਾਂ ਨੇ ਸ਼ਰਤਾਂ ਰੱਖੀਆਂ ਸੀਗੀਆਂ ਕਿ ਮੈਂ ਤੁਹਾਨੂੰ ਇਹ ਸਾਰਾ ਕੁਝ ਦਊਂਗਾ। ਤੁਸੀਂ ਪਿੰਡਾਂ ਵਿੱਚ ਜਾ ਕੇ ਦੇਖ ਸਕਦੇ ਹੈਗੇ ਹੋ, ਪਿੰਡਾਂ ਦਾ ਬਹੁਤ ਬੁਰਾ ਹਾਲ ਹੈ। ਟਰਾਂਸਪੋਰਟੇਸ਼ਨ ਦੀ ਉੱਥੇ ਕਿੰਨੀ ਕਮੀ ਹੈ, ਮੈਡੀਕਲ ਦੀ ਕਿੰਨੀ ਕਮੀ ਹੈਗੀ ਹੈ। ਪਿੰਡਾਂ ਦਾ ਤੇ ਜਿੰਨੇ ਵੀ ਪਿੰਡ ਨੇ ਉੱਥੇ, ਮੋਸਟਲੀ ਜਿੰਨੇ ਸਰਪੰਚ ਨੇ ਸਾਰੇ ਕਾਂਗਰਸ ਦੇ ਨੇ। ਅਸੀਂ ਖੁਦ ਵਿਚਰਦੇ ਹਾਂ, ਉੱਥੇ ਟੋਇਲਟ ਤੱਕ ਨਹੀਂ ਹੈਗੀ ਪਿੰਡ ਦੇ ਵਿੱਚ। ਕਿਹੜੀ ਸਦੀ 'ਚ ਬੈਠੇ ਹੋਏ ਨੇ ਕਾਂਗਰਸ ਵਾਲੇ ਲੋਕ? ਜਦ ਉਹਨਾਂ ਦੀ ਸੋਚ ਹੀ ਇੰਨੀ ਪੁਰਾਣੀ ਹੈ, ਟੋਇਲਟ ਤੱਕ ਨਹੀਂ ਪ੍ਰੋਵਾਈਡ ਕਰ ਸਕਦੇ ਆਮ ਜਨਤਾ ਨੂੰ, ਉਹ ਰਾਜਨੀਤੀ ਕੀ ਕਰਨਗੇ? ਉਹ ਸਿਰਫ ਮੀਟਿੰਗਸ ਕਰਨਗੇ ਏਸੀ 'ਚ ਬਹਿ ਕੇ, ਠੰਡੀ ਹਵਾ 'ਚ ਬਹਿ ਕੇ। ਔਰ ਉਸ ਤੋਂ ਬਾਅਦ ਅੱਜ ਅਸੀਂ ਉਹਨਾਂ ਦੇ ਆਫਿਸ 'ਚ ਆਏ ਹਾਂ ਤੇ ਉਹਨਾਂ ਦਾ ਕੀ ਬੰਦਾ ਕੀ ਕਹਿ ਰਿਹਾ? ਸਸਤੀ ਸ਼ੋਹਰਤ ਦੇ ਮਾਲਕ ਨੇ ਆ। ਕਿਹੜੀ ਸਸਤੀ ਸ਼ੋਹਰਤ ਦੇ ਮਾਲਕ? ਸਸਤੀ ਸ਼ੋਹਰਤ ਤਾਂ ਤੁਸੀਂ ਹੋ, ਜਿਹੜੇ ਆਮ ਜਨਤਾ ਦਾ ਪੈਸਾ ਲੈ ਕੇ ਸਾਰਾ ਘਰ 'ਚ ਲੈ ਕੇ ਬੈਠੇ ਹੋਏ ਹੋ, ਪਿੰਡਾਂ ਦਾ ਬੇੜਾ ਗਰਕ ਕੀਤਾ ਹੋਇਆ। ਇੱਕ ਵਾਰੀ ਪਿੰਡਾਂ ਵਿੱਚ ਉਤਰ ਕੇ ਤਾਂ ਦੇਖੋ ਕਿ ਪਿੰਡਾਂ ਦਾ ਹਾਲ ਕੀ ਹੈ। ਤੇ ਬਸ ਇਹੀ ਗੱਲ ਨੂੰ ਅਸੀਂ ਅੱਜ ਲੈ ਕੇ ਅਸੀਂ ਦੁਬਾਰਾ ਇੱਥੇ ਇਕੱਠੇ ਹੋਏ ਸੀਗੇ ਕਿ ਸਾਨੂੰ ਧਮਕੀਆਂ ਮਿਲ ਰਹੀਆਂ ਸੀ ਕਿ ਤੁਹਾਨੂੰ ਆਇਡੈਂਟੀਫਾਈ ਕੀਤਾ ਜਾਏਗਾ। ਇਸੀ ਚੀਜ਼ ਦਾ ਅਸੀਂ ਅੱਜ ਇੱਥੇ ਜਵਾਬ ਦੇਣ ਆਏ ਸੀ, ਜਿੱਥੇ ਸਾਨੂੰ ਰਾਜਾ ਵੜਿੰਗ ਜੀ ਅੱਜ ਨਹੀਂ ਮਿਲੇ।
ਲੱਭ ਗਿਆ ਹੁਣ ਦਫ਼ਤਰ ਤੁਹਾਨੂੰ?
ਜੀ, ਸਾਨੂੰ ਦਫ਼ਤਰ ਲੱਭ ਗਿਆ ਪਰ ਰਾਜਾ ਵੜਿੰਗ ਜੀ ਨਹੀਂ ਮਿਲੇ।
ਨਹੀਂ ਬੜਾ ਨਹੀਂ ਇੱਦਾਂ ਇੰਨਾ ਕਿਉਂ ਉਤਸ਼ਾਹ ਤੁਹਾਨੂੰ ਰਾਜਾ ਜੀ ਨਾਲ ਮਿਲਣ ਦਾ?
ਤਾਲਾ ਲੱਗਿਆ ਮਿਲਿਆ ਜੀ। ਇੰਨਾ ਤੁਸੀਂ ਵੀ ਉਹੀ ਗੱਲ ਕਰ ਦਿੱਤੀ। ਅਸੀਂ ਤੁਹਾਨੂੰ ਚੀਕ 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 ਕੇ ਕਹਿ ਰਹੇ ਹਾਂ ਜੀ, ਅਸੀਂ ਜਨਤਾ ਦੀ ਆਵਾਜ਼ ਹਾਂ। ਤੁਸੀਂ ਆਮ ਬੰਦਿਆਂ ਨੂੰ ਘਰੋਂ ਬਾਹਰ ਕੱਢ ਕੇ ਦਿਖਾ ਦਿਓ। ਆਮ ਜਨਤਾ ਥਾਣੇ ਜਾਂਦੇ ਹੋਏ ਡਰਦੀ ਹੈ।
ਨਹੀਂ ਫਿਰ ਤੁਸੀਂ ਕਹਿ ਰਹੇ ਹੋ ਸਿਆਸਤ ਤੋਂ ਬਾਹਰ ਕਰਕੇ, ਨਹੀਂ ਤੁਸੀਂ ਕਹਿ ਰਹੇ ਹੋ ਸਿਆਸਤ ਤੋਂ ਬਾਹਰ ਰਹਿ ਕੇ,
ਆਮ ਜਨਤਾ ਕਿਸੇ ਡਿਪਾਰਟਮੈਂਟ 'ਚ ਨਹੀਂ। ਚਲੋ ਮੈਂ ਸਿਆਸਤ ਤੋਂ ਬਾਹਰ ਰਹਿ ਕੇ ਗੱਲ ਕਰਦੀ ਹਾਂ। ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ ਕਿ ਮੈਂ NGO ਚਲਾਉਂਦੀ ਹਾਂ।
ਤੁਸੀਂ ਸਮਝ ਲਓ।
ਆਮ ਜਨਤਾ ਦੀ ਆਵਾਜ਼ ਹੈ। ਸਾਰੀ ਗੱਲਾਂ ਬਾਅਦ ਵਿੱਚ ਛੱਡ ਦਿਓ। ਕਿਹੜੀ ਇੱਕ ਆਮ ਔਰਤ ਹੈ ਜਿਹੜੀ ਉਤਰ ਕੇ ਬਾਹਰ ਸੜਕ ਦੇ ਉੱਤੇ ਕਹੇਗੀ ਕਿ ਮੈਨੂੰ ਇਸ ਹੱਕ ਦੇ ਲਈ ਮੈਂ ਇੱਥੇ ਖੜੀ ਹੋਈ ਹਾਂ? ਕਿਹੜਾ ਆਮ ਬੰਦਾ ਕਹਿ ਸਕਦਾ ਹੈਗਾ?
ਦਫ਼ਤਰ 'ਚ ਤਾਂ ਕੰਮ ਹੋ ਹੀ ਰਿਹਾ ਵਾ
ਦਫ਼ਤਰ 'ਚ ਕਿਹੜਾ ਕੰਮ ਹੋ ਰਿਹਾ? 40 ਲੱਖ ਦੀ ਜਨਤਾ, ਪੰਜ ਲੋਕ ਅੰਦਰ ਬੈਠੇ ਆ, ਜਨਤਾ ਨੂੰ ਕੋਈ ਦੁੱਖ ਦਰਦ ਹੀ ਨਹੀਂ ਹੈਗਾ।
ਲੋਕਾਂ ਦਾ। ਲੋਕ ਤੁਸੀਂ ਕਹਿ ਰਹੇ ਪਿੰਡਾਂ 'ਚੋਂ ਆ ਰਹੇ ਆ, ਪਿੰਡਾਂ ਦੀ ਗੱਲ ਕਰਦੇ ਹੋ ਤੁਸੀਂ, ਪਿੰਡਾਂ ਤੋਂ ਹੀ ਲੋਕ ਆ ਰਹੇ ਆ।
ਪਿੰਡਾਂ 'ਚੋਂ ਤੁਸੀਂ ਦੱਸੋ ਕਿੱਥੋਂ ਆ ਰਹੇ ਆ?
ਅਹਿਮਦਗੜ੍ਹ ਤੋਂ ਲੋਕ ਆ ਹੀ ਰਹੇ ਨੇ, ਆਏ ਨੇ, ਅਗਲੇ ਬਿਆਨ ਦਿੱਤਾ ਤੁਹਾਡਾ।
ਤੁਸੀਂ ਦੱਸੋ ਕਿਹੜੇ ਆ ਰਹੇ ਆ ਜੀ? ਉਹ ਕਾਂਗਰਸ ਦੇ ਜਿਹੜੇ ਆਪਸ ਦੇ ਵਿੱਚ ਉਹਨਾਂ ਦੀ ਹੈਗੇ ਆ ਨਾ ਜਾਣ ਪਛਾਣ, ਬਸ ਉਹਨਾਂ ਦੀ ਸੁਣਵਾਈ ਹੋ ਰਹੀ ਹੈ। ਇੱਕ ਵਾਰੀ ਤੁਸੀਂ ਕੰਮ ਕਰ ਸਾਨੂੰ ਦੇਖੋ, ਅਸੀਂ ਕੋਈ ਸਿਆਸਤ ਦੀ ਇੱਥੇ ਗੱਲ ਨਹੀਂ ਕਰਦੇ, ਅਸੀਂ ਜ਼ਿੰਮੇਵਾਰੀ ਦੀ ਗੱਲ ਕਰ ਰਹੇ ਹਾਂ। ਲੋਕਾਂ ਦੇ ਕੰਮ ਹੋਣੇ ਚਾਹੀਦੇ ਆ। ਰਾਜਾ ਵੜਿੰਗ ਜੀ ਬਸ ਗਾਇਬ ਨਾ ਹੋਣ, ਜਨਤਾ ਦੇ ਵਿੱਚ ਵਿਚਰਦੇ ਰਹਿਣ, ਸਾਨੂੰ ਹੋਰ ਕੀ ਚਾਹੀਦਾ ਹੈਗਾ ਜੀ?
ਜਨਤਾ ਜੀ ਵਿਚਰਦੇ ਨੇ, ਉਹਨਾਂ ਨੇ ਕਿਹਾ ਲਾਈਵ ਹੋ ਕੇ ਜਨਤਾ ਜੀ ਵਿਚਰ ਰਹੇ ਨੇ।
ਪਾਰਲੀਮੈਂਟ ਦੇ ਵਿੱਚ ਖੜ੍ਹ ਕੇ ਉੱਥੇ ਗੱਲਾਂ ਕਰਨੀਆਂ, ਉਹ ਜਨਤਾ ਦੇ ਵਿੱਚ ਵਿਚਰਨਾ ਨਹੀਂ ਹੁੰਦਾ।
24 ਘੰਟੇ ਪਾਰਲੀਮੈਂਟ 'ਚ, ਉਹ ਕਹਿੰਦੇ 24 ਘੰਟੇ ਪਾਰਲੀਮੈਂਟ 'ਚ ਨਹੀਂ ਹੁੰਦਾ ਮੈਂ।
ਉੱਥੇ ਉਹਨੂੰ ਜਨਤਾ ਦੇ ਵਿੱਚ ਵਿਚਰਨਾ ਨਹੀਂ ਕਹਿੰਦੇ। ਕਾਨਫਰੰਸ ਰੂਮ ਦੇ ਵਿੱਚ ਬਹਿ ਕੇ ਉਹਨੂੰ ਜਨਤਾ 'ਚ ਵਿਚਰਨਾ ਨਹੀਂ ਕਹਿੰਦੇ।
ਹੂੰ ਹੂੰ
ਬੈਠਕ ਵੀ ਲੱਗਦੀ ਹੈ। ਜਦੋਂ ਇੱਕ ਰਾਜਾ ਇੱਕ ਦਰਬਾਰ ਲਗਾਉਂਦਾ ਹੈ, ਜਨਤਾ ਦਾ ਦੁੱਖ ਦਰਦ ਸੁਣਦਾ ਹੈ, ਉਹ ਕਿੱਥੇ ਹੈ ਬੈਠਕ?
ਹੂੰ।
ਤੁਸੀਂ ਦੱਸੋ, ਕੁਰਸੀਆਂ ਇੰਨੀਆਂ ਸਾਰੀਆਂ ਆ ਰਹੀਆਂ, ਕਿਹਦੀਆਂ ਆ ਰਹੀਆਂ? ਇਹ ਕਾਂਗਰਸ ਦੇ ਕਾਰਜਕਰਤਾ ਲਈ ਆ ਰਹੀਆਂ।
ਪੰਜਾਬ ਦੇ ਪ੍ਰਧਾਨ ਨੇ ਤੇ ਚਲੋ ਹਰ ਇੱਕ ਮੀਟਿੰਗ ਵਗੈਰਾ ਹੁੰਦੀ ਹੈ, ਪੰਜਾਬ 'ਚ ਮੀਟਿੰਗਾਂ ਹੁੰਦੀਆਂ ਨੇ, ਕਾਂਗਰਸ ਦੇ ਵਰਕਰਾਂ ਨਾਲ ਵੀ ਖੜਨਾ ਪੈਂਦਾ।
ਕਾਂਗਰਸ ਦੇ ਵਰਕਰਾਂ ਨਾਲ ਤੁਸੀਂ ਆਪ ਤਾਂ ਆਪਣੀ ਜਵਾਬ ਦਾ ਦੇਤਾ, ਖੁਦ ਹੀ ਆਪਣੇ ਕੁਐਸਚਨ ਦਾ ਆਨਸਰ ਦੇਤਾ। ਆਪਣੇ ਕਾਰਜਕਰਤਾ ਨਾਲ ਖੜਨਾ ਪੈਂਦਾ ਨਾ।
ਬੈਠਕ ਤਾਂ ਹੁੰਦੀ ਉਹਨਾਂ ਨੇ ਕਿਹਾ ਬੈਠਕ ਹੈਗੀ ਨਾ ਮੰਗਲਵਾਰ ਨੂੰ।
ਖੜੋ ਬਹਿ ਕੇ। ਹਾਂ, ਬੈਠਕ ਹੁੰਦੀ ਹੈ ਸਿਰਫ ਕਾਂਗਰਸ ਦੇ ਕਾਰਜਕਰਤਾ ਨਾਲ, ਆਮ ਜਨਤਾ ਦੀ ਆਵਾਜ਼ ਕੋਈ ਨਹੀਂ ਸੁਣ ਰਿਹਾ ਹੈਗਾ ਜੀ। ਇਸ ਕਰਕੇ ਅੱਜ ਅਸੀਂ ਇੱਥੇ ਪਹੁੰਚੇ ਹੋਏ ਸੀ, ਬਸ ਅੱਜ ਉਹ ਸਾਨੂੰ ਮਿਲੇ ਨਹੀਂ। ਹੁਣ ਦੇਖਦੇ ਹਾਂ ਹੁਣ ਕੀ ਬਣਦਾ ਹੈਗਾ। Thank You ਜੀ।
ਆਓਗੇ? ਨਹੀਂ, ਇੱਦਾਂ ਹੀ ਅੰਦਰ ਹੋਗੇ?
ਜੀ, ਇਦਾਂ ਹੀ ਮੈਂ ਤੁਹਾਨੂੰ ਪਹਿਲੇ ਹੀ ਕਿਹਾ, ਨਾ ਅਸੀਂ ਡਰਦੇ ਹਾਂ ਨਾ ਡਰਾਂਗੇ, ਸੜਕਾਂ ਤੇ ਇਦਾਂ ਹੀ ਉਤਰਾਂਗੇ, ਜਨਤਾ ਦੀ ਆਵਾਜ਼ ਬਣ ਕੇ ਐਕਸ਼ਨ ਵੀ ਦੇਵਾਂਗੇ, ਰਿਐਕਸ਼ਨ ਵੀ ਦੇਵਾਂਗੇ ਔਰ ਲੋਕਾਂ ਦੀ ਸੇਵਾ ਦੇ ਵਿੱਚ ਹਮੇਸ਼ਾ ਹਾਜ਼ਰ ਵੀ ਰਵਾਂਗੇ।
ਉਹ ਕਹਿੰਦੇ
ਅਗਰ ਤੁਸੀਂ ਆਫਿਸ ਦਾ ਐਡਰੈਸ ਪੁੱਛਦੇ ਹੋ, ਉਹ ਵੀ ਤੁਹਾਨੂੰ ਦਿੱਤਾ ਜਾਊਗਾ, ਜਿਹੜਾ 24 ਘੰਟੇ ਖੁੱਲ੍ਹਾ ਰਹਿੰਦਾ। ਨਾ ਸਾਡੇ ਕੋਲ ਕੋਈ ਅਹੁਦਾ ਹੈਗਾ ਕਿ ਸਾਨੂੰ ਕੋਈ ਇੱਥੋਂ ਸਰਕਾਰ ਵੱਲੋਂ ਕੋਈ ਸਹੂਲਤਾਂ ਮਿਲ ਰਹੀਆਂ ਨੇ। ਕੋਈ ਨਹੀਂ ਸਹੂਲਤਾਂ ਮਿਲ ਰਹੀਆਂ, ਪੰਜਾਬ ਦੀ ਸਰਕਾਰ ਵੱਲੋਂ ਕੋਈ ਸਹੂਲਤਾਂ ਨਹੀਂ ਮਿਲੀਆਂ। ਫਿਰ ਵੀ ਆਪਣੇ ਬਲਬੂਤੇ ਦੇ ਉੱਤੇ ਅਗਰ ਉਹ ਕਹਿੰਦੇ ਨੇ ਕਿ ਜਾਖੜ ਜੀ ਦੀ ਗੱਲ ਕਰਦੇ ਆ, ਜਾਖੜ ਜੀ ਨੂੰ ਹੁਣੇ ਹੀ ਤੁਸੀਂ ਕਾਲ ਕਰੋ, ਤੁਹਾਡੇ ਹੁਣੇ ਹੀ ਅਵੇਲੇਬਲ ਹੋਣਗੇ। ਕੌਣ ਸਹੂਲਤਾਂ ਦਿਲਵਾ ਰਿਹਾ? ਗੌਰਮੈਂਟ ਦੀ ਸਹੂਲਤਾਂ ਕੌਣ ਦਿਲਵਾ ਰਿਹਾ? ਭਾਜਪਾ ਸਰਕਾਰ ਦਿਲਵਾ ਰਹੀ ਹੈ।
ਉਹ ਕਹਿੰਦੇ ਕਿ ਜੇ ਬੀਜੇਪੀ ਇਹੋ ਜਿਹੇ ਕੰਮ ਕਰਦੀ ਤੇ ਸੌਰੀ, ਜੇ ਕਾਂਗਰਸ ਇਹੋ ਜਿਹਾ ਕੰਮ ਕਰਦੀ ਬੀਜੇਪੀ ਵਰਕਰਾਂ ਦੇ ਖਿਲਾਫ ਤੇ ਬੀਜੇਪੀ ਨੇ ਮਿੰਟ ਲਾਉਣੇ ਪਰਚੇ ਕਰਾਉਣ 'ਚ।
ਤੇ ਇਹ ਕਰਵਾ ਦੇਣ, ਅਗਰ ਇਹਨਾਂ ਨੂੰ ਬੜਾ ਵੱਡਾ ਮੁੱਦਾ ਲੱਗ ਰਿਹਾ ਹੈ, ਕਰਵਾ ਦੇਣ ਪਰਚੇ, ਠੀਕ ਹੈ ਨਾ? ਇਹ ਤਾਂ ਐਕਸ਼ਨ ਤੇ ਉਹਨਾਂ ਨੇ ਰਿਐਕਸ਼ਨ ਦੇਣਾ ਹੈ ਤੇ ਉਹਨਾਂ ਨੂੰ ਬਸ ਅਸੀਂ ਉਹਨਾਂ ਨੂੰ ਇਹ ਨਹੀਂ ਕਹਿ ਰਹੇ ਕਿ ਤੁਸੀਂ ਪਰਚੇ ਕਰਾਓ, ਇਹ ਕਰੋ, ਉਹ ਕਰੋ। ਅਸੀਂ ਕਹਿ ਰਹੇ ਬਸ ਆ ਜਾਓ, ਮੈਦਾਨ 'ਚ ਉਤਰੋ, ਪਬਲਿਕ ਦੇ ਵਿੱਚ ਉਤਰੋ।
ਕਹਿ ਰਹੇ ਮੈਦਾਨ 'ਚ ਹੀ ਹੈ।
ਜਿਵੇਂ ਵੋਟਾਂ ਮੰਗਣ ਉਤਰੇ ਸੀਗੇ, ਉਦਾਂ ਹੀ ਪਬਲਿਕਲੀ ਉਤਰੋ। ਬਸ ਅਸੀਂ ਇਹੀ ਚਾਹੁੰਦੇ ਹਾਂ, ਇਸ ਤੋਂ ਬਾਅਦ ਅਸੀਂ ਕੁਝ ਨਹੀਂ ਚਾਹੁੰਦੇ ਜੀ।
ਉਹ ਤਾਂ ਕਹਿੰਦੇ ਮੈਦਾਨ 'ਚ ਹੀ ਸੀਗੇ।
ਬਸ thank you ਜੀ।
ਠੀਕ ਹੈ, ਨਾਲ ਹੀ ਹਾਂਜੀ।
ਹੋ ਗਈ ਗੱਲ, ਕੀ ਕਹਿੰਦਾ?
ਨਹੀਂ, ਅੱਜ ਕੱਲ ਆਪਾਂ ਪੋਸਟਰ ਲਾਏ ਸੀ ਇਹਨਾਂ ਦੇ ਘਰ ਗੁੰਮਣ ਦੇ, ਅੱਜ ਲੱਭ ਗਏ?
ਬਿਲਕੁਲ ਲੱਭ ਗਏ ਜੀ। ਮੋਬਾਈਲ ਖੋਲ੍ਹਿਆ ਸੀਗਾ, ਲਾਈਵ ਹੋ ਗਏ, ਲੱਭ ਗਏ ਹੈ। ਤੇ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਚਾਹੇ ਉਹ ਮੇਰੇ ਕਰਕੇ ਲਾਈਵ ਹੋਏ, ਲੇਕਿਨ ਲੁਧਿਆਣਾ ਵਾਸੀਆਂ ਦੇ ਫੇਸਬੁੱਕ ਤੇ ਰੂਬਰੂ ਤਾਂ ਹੋਏ, ਸਾਕਸ਼ਾਤ ਤਾਂ ਉਹਨਾਂ ਦੇ ਦਰਸ਼ਨ ਹੁੰਦੇ ਨਹੀਂ। ਉਹਨਾਂ ਨੇ ਇੱਕ ਗੱਲ ਕਹੀ ਰਾਜਾ ਵੜਿੰਗ ਜੀ ਨੇ ਲਾਈਵ ਹੋ ਕੇ ਕਿ ਮੈਂ ਮੰਗਲਵਾਰ ਦੇ ਮੰਗਲਵਾਰ ਆਪਣੇ ਦਫ਼ਤਰ ਬੈਠਦਾ, ਮੈਂ ਇੱਥੇ ਉਹਨਾਂ ਨੂੰ ਲੱਭਣ ਵਾਸਤੇ ਦਫ਼ਤਰ ਆਇਆ ਤੇ ਇੱਥੇ ਮਿਲੇ ਨਹੀਂ। ਤੇ ਜਿਹੜੇ ਉਹਨਾਂ ਦੇ ਸ਼ਾਇਦ ਬ੍ਰਦਰ ਨੇ ਜਗਸੀਰ ਜੀ, ਉਹ ਕਹਿੰਦੇ ਕਿ ਤੁਸੀਂ ਅਪਾਇੰਟਮੈਂਟ ਲਿੱਤੀ ਹੈ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਰਾਜਾ ਵੜਿੰਗ ਜੀ ਨੂੰ ਔਰ ਜਗਸੀਰ ਜੀ ਨੂੰ ਕਿ ਜਦੋਂ ਤੁਸੀਂ ਲੁਧਿਆਣਾ ਵਾਸੀਆਂ ਕੋਲ ਵੋਟਾਂ ਮੰਗੀਆਂ ਸੀ, ਤੁਸੀਂ ਨੋਕ ਕੀਤਾ ਸੀਗਾ, ਅਪਾਇੰਟਮੈਂਟ ਲਿੱਤੀ ਸੀਗੀ? ਉਹ ਤਾਂ ਤੁਸੀਂ ਹੱਥ ਜੋੜ ਕੇ ਕਹਿੰਦੇ ਸੀ ਇੱਕ ਮੌਕਾ ਦੇ ਦਿਓ ਰਾਜਾ ਵੜਿੰਗ ਨੂੰ। ਇਸ ਕਰਕੇ ਤੁਹਾਡੀ ਕਰਨੀ ਔਰ ਕਥਨੀ 'ਚ ਫਰਕ ਹੈ। ਔਰ ਦੂਜੀ ਗੱਲ, ਰਾਜਾ ਵੜਿੰਗ ਜੀ ਇਹ ਕਹਿੰਦੇ ਆ ਕਿ ਮੈਂ ਬੰਦੇ ਆਇਡੈਂਟੀਫਾਈ ਕਰ ਲਏ ਆ ਕਿ ਕੌਣ ਨੇ। ਕਪਿਲ ਕਤਿਆਲ ਕੋਈ ਗਲਤ ਕੰਮ ਨਹੀਂ ਕਰਦਾ। ਤੁਸੀਂ ਆਇਡੈਂਟੀਫਾਈ ਕੀ ਕਰਨਾ, ਮੈਂ ਤਾਂ ਖੁਦ ਚੱਲ ਕੇ ਤੁਹਾਡੇ ਬਚਤ ਭਵਨ, ਤੁਹਾਡੇ ਦਫ਼ਤਰ ਆ ਗਿਆ। ਇਸ ਕਰਕੇ ਰਾਜਾ ਵੜਿੰਗ ਜੀ, ਤੁਸੀਂ ਥ੍ਰੈਟ ਨਾ ਦਿਓ, ਤੁਸੀਂ ਲੋਕਾਂ ਦੇ ਕੰਮ ਕਰੋ। ਲੋਕਾਂ ਨੇ ਤੁਹਾਨੂੰ ਦਿਲ ਖੋਲ੍ਹ ਕੇ ਵੋਟਾਂ ਪਾਈਆਂ ਲੁਧਿਆਣਾ ਵਾਸੀਆਂ ਨੇ, ਤੇ ਇਹੋ ਜਿਹਾ ਕੰਮ ਨਾ ਕਰੋ ਕਿ ਲੋਕ ਤੁਹਾਨੂੰ ਦਿਲ ਖੋਲ੍ਹ ਕੇ ਨਕਾਰ ਵੀ ਦੇਣ।
ਕੀ ਕੰਮ ਕੀ ਪੈ ਗਿਆ ਤੁਹਾਨੂੰ ਰਾਜਾ?
ਮੈਨੂੰ ਕੋਈ ਕੰਮ ਨਹੀਂ ਹੈ, ਮੇਰਾ ਦਫ਼ਤਰ ਸ਼ਿਵਾਜੀ ਨਗਰ ਦੇ ਵਿੱਚ ਹੈ, ਠੀਕ ਹੈ ਜੀ। ਉੱਥੇ ਰੋਜ਼ ਕਈ ਲੋਕ ਆਉਂਦੇ ਆ ਕਿ ਸਾਨੂੰ ਰਾਜਾ ਵੜਿੰਗ ਜੀ ਮਿਲ ਨਹੀਂ ਰਹੇ ਤੇ ਸਾਨੂੰ ਮਿਲਾ ਦਿਓ, ਤੇ ਮੈਂ ਉਹਨਾਂ ਦੀ ਆਵਾਜ਼ ਨੂੰ ਚੱਕਦੇ ਹੋਏ।
ਤੁਸੀਂ ਤਾਂ ਬੀਜੇਪੀ ਦੇ, ਤੁਹਾਨੂੰ ਕਿੱਦਾਂ ਮਿਲਾ ਦੂਗਾ?
ਚਲੋ ਮੈਂ ਦੂਸਰੀ ਗੱਲ ਕਹਿੰਦਾ, ਤੁਸੀਂ ਕਹਿੰਦੇ ਹੋ ਬੜੀ ਵਧੀਆ ਗੱਲ ਕੀਤੀ ਬੀਜੇਪੀ ਵਾਲੀ। ਰਾਜਾ ਵੜਿੰਗ ਜੀ ਨੇ ਆਪਣਾ ਇੱਕ ਗੱਲ ਕਹੀ, ਬੀਜੇਪੀ ਵਾਲਿਆਂ ਨੂੰ ਮੇਰੇ ਨਾਲ ਕੀ ਕੰਮ ਪੈ ਗਿਆ। ਮੈਂ ਰਾਜਾ ਵੜਿੰਗ ਜੀ ਨੂੰ ਕਹਿਣਾ ਚਾਹੁੰਦਾ ਕਿ ਰਾਜਾ ਵੜਿੰਗ ਜੀ, ਜਦੋਂ ਤੁਸੀਂ ਕਾਂਗਰਸ ਦੇ ਉਮੀਦਵਾਰ ਸੀ ਨਾ, ਉਦੋਂ ਤੁਸੀਂ ਇਕੱਲੇ ਕਾਂਗਰਸ ਦੇ ਸੀ। ਜਿੱਤਣ ਤੋਂ ਬਾਅਦ ਤੁਸੀਂ ਸਭ ਦੇ ਸਾਂਝੇ ਹੋ। ਜਿੰਨਾ ਉਨੇ ਹੀ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਹੋ, ਉਨੇ ਹੀ ਅਕਾਲੀ ਦਲ ਦੇ ਹੋ, ਉਨੇ ਹੀ ਆਮ ਆਦਮੀ ਪਾਰਟੀ ਦੇ ਹੋ, ਉਨੇ ਹੀ ਕਾਂਗਰਸ ਦੇ ਹੋ। ਜਾਂ ਤੁਸੀਂ ਕਹਿ ਦਿਓ ਮੈਂ ਸਿਰਫ ਕਾਂਗਰਸ ਵਾਲਿਆਂ ਦੇ ਕੰਮ ਕਰਨੇ, ਮੈਂ ਬੀਜੇਪੀ ਵਾਲਿਆਂ ਦੇ ਕੰਮ ਨਹੀਂ ਕਰਨੇ। ਅਸੀਂ ਨਹੀਂ ਤੁਹਾਡੇ ਦਰ 'ਤੇ ਆਵਾਂਗੇ, ਨਾ ਤੁਹਾਡੇ ਕੋਲ ਕੋਈ ਕਵਾਂਗੇ ਕਿ ਹਾਂ ਵੀ ਤੁਸੀਂ ਸਾਨੂੰ ਟਾਈਮ ਦਿਓ, ਸਾਡੇ ਬੰਦਿਆਂ ਦੇ ਕੰਮ ਕਰੋ। ਤੁਸੀਂ ਸਾਨੂੰ ਔਨ ਰਿਕਾਰਡ ਕਹਿ ਦਿਓ। ਇਸ ਕਰਕੇ ਸਸਤੀ ਰਾਜਨੀਤੀ ਸ਼ੋਹਰਤ ਨਾ ਕਰੋ। ਮੈਂ ਇਸ ਕਰਕੇ ਰਾਜਾ ਵੜਿੰਗ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਜੋ ਤੁਸੀਂ ਵਾਅਦੇ 10 ਮਹੀਨੇ ਪਹਿਲੇ ਕੀਤੇ ਸੀ ਲੋਕਾਂ ਦੇ ਨਾਲ, ਉਹ ਲੋਕਾਂ ਦੇ ਨਾਲ ਇਨਸਾਫ ਕਰੋ। ਜਨਤਾ ਜਨਾਰਦਨ ਹੈ, ਜਨਤਾ ਬਣਾਉਣਾ ਜਾਣਦੀ ਹੈ, ਜਨਤਾ ਲਾਹਣਾ ਵੀ ਜਾਣਦੀ ਹੈ।
ਉਹਨਾਂ ਦਾ ਕਹਿਣਾ ਰਾਜਨੀਤੀ ਵਾਸਤੇ ਤੁਸੀਂ ਇੱਥੇ ਘੁੰਮਣ ਆਏ ਹੋ, ਆਪਣੀ ਪਬਲਿਸਿਟੀ ਵਾਸਤੇ, ਮੀਡੀਆ ਦੇ ਮਸ਼ਹੂਰ ਹੋਣ ਵਾਸਤੇ, ਕੀ ਕਹਿਣਾ?
ਚਲੋ ਮੇਰੀ ਇੱਕ ਗੱਲ ਦਾ ਜਵਾਬ ਦਿਆ ਜੇ ਅਰੁਣ ਜੀ। ਕਪਿਲ ਕਤਿਆਲ ਨੂੰ 18 ਸਾਲ ਹੋ ਗਏ ਰਾਜਨੀਤੀ ਕਰਦੇ ਨੂੰ, ਬੜੇ ਛੋਟੇ ਲੈਵਲ ਤੋਂ, ਮੰਡਲ ਤੋਂ ਸ਼ੁਰੂ ਹੋ ਹੋ ਕੇ ਪਾਰਟੀ ਦੇ ਵਿੱਚ ਆਹ ਸਥਾਨ ਮਿਲਿਆ, ਤੇ ਕਦੀ ਵੀ ਕਪਿਲ ਕਤਿਆਲ ਨੇ ਸਸਤੀ ਸ਼ੋਹਰਤ ਲਈ ਇਹੋ ਜਿਹੇ ਕੰਮ ਨਹੀਂ ਕੀਤੇ। ਇੱਕ ਵੀ ਬੰਦਾ 1 ਰੁਪਏ ਦਾ ਐਲੀਗੇਸ਼ਨ ਲਾ ਦੇਵੇ, ਜਿੱਦਾਂ ਰਾਜਾ ਵੜਿੰਗ ਜੀ ਨੇ ਕਿਹਾ ਮੈਂ ਕਾਰਨਾਮੇ ਸਾਰੇ ਕਢਾ ਲਏ ਆ, 1 ਰੁਪਏ ਦਾ ਕੋਈ ਐਲੀਗੇਸ਼ਨ ਲਾ ਦੇਵੇ, ਕਪਿਲ ਕਤਿਆਲ ਆਪਣੇ ਦਫ਼ਤਰ ਦਾ ਸ਼ਟਰ ਥੱਲੇ ਸੁੱਟ ਦੂਗਾ ਤੇ ਰਾਜਨੀਤੀ ਤੋਂ ਸੰਨਿਆਸ ਲੈ ਲੂਗਾ। ਕਹਿਣੀ ਔਰ ਕਰਨੀ 'ਚ ਬਹੁਤ ਫਰਕ ਹੁੰਦਾ। ਵੜਿੰਗ ਸਾਹਿਬ, ਮੈਂ ਤਾਂ ਆਪਣਾ ਸਾਰਾ ਰਿਕਾਰਡ ਕੱਢ ਦੂੰਗਾ, ਕਿ ਤੁਸੀਂ ਆਪਣਾ ਰਿਕਾਰਡ ਸਾਰਾ ਪਿਛਲਾ ਕੱਢ ਦੋਗੇ? ਇਸ ਕਰਕੇ ਇੱਦਾਂ ਦੇ ਕੰਮ ਨਾ ਕਰੋ। ਆਪਾਂ ਪਰਸਨਲ ਰੰਜਿਸ਼ ਨਾ ਪਈਏ, ਆਪਾਂ ਜਨਹਿਤ ਲਈ ਲੋਕਾਂ ਦੇ ਕੰਮ ਕਰੀਏ, ਇਸ ਕਰਕੇ ਤਾਂ ਜੋ ਲੁਧਿਆਣੇ ਦਾ ਸੁਧਾਰ ਹੋ ਸਕੇ।
ਲੱਗਦਾ ਨਹੀਂ ਹੋਊਗਾ।
ਮੈਂ ਤਾਂ ਉਮੀਦ ਲੈ ਕੇ ਰਾਜਾ ਵੜਿੰਗ ਜੀ ਦੇ ਦਫ਼ਤਰ ਆਇਆ ਸੀਗਾ, ਹੁਣ ਉਹ ਨਹੀਂ ਮਿਲੇ, ਹੁਣ ਇਹਦੇ ਵਿੱਚ ਕੀ ਕਹਿ ਸਕਦੇ ਹਾਂ? ਹੁਣ ਤਾਂ ਵੜਿੰਗ ਸਾਹਿਬ ਹੀ ਦੱਸ ਸਕਦੇ ਆ।
ਚਾਹ ਠੰਡੀ ਹੋਈ, ਤੁਹਾਡੇ ਚਾਹ ਵੀ ਮੰਗਾਈ ਸੀ।
ਨਹੀਂ ਨਹੀਂ, ਕੋਈ ਤੁਸੀਂ ਲੁਧਿਆਣਾ ਵਾਸੀਆਂ ਨੂੰ ਅਵੇਲੇਬਲ ਹੋ ਜਾਓ, ਲੁਧਿਆਣਾ ਵਾਸੀਆਂ ਦੇ ਕੰਮ ਕਰ ਦਿਓ। ਇਸ ਲਈ ਮੇਰੇ ਇਹਦੇ ਵਿੱਚ ਹੀ ਮੇਰੀ ਚਾਹ, ਇਹਦੇ ਵਿੱਚ ਹੀ ਮੇਰੀ ਰੋਟੀ ਹੈ। ਕੰਮ ਕਰਾਉਣ ਤੋਂ ਬਾਅਦ ਉਹਨਾਂ ਦੀ ਆਤਮਾ ਇੰਨੀ ਖੁਸ਼ ਨਹੀਂ ਹੋਏਗੀ ਜਿੰਨੀ ਕਪਿਲ ਕਤਿਆਲ ਦੀ ਆਤਮਾ ਖੁਸ਼ ਹੋਏਗੀ ਕਿ ਤੁਸੀਂ ਆਪਣੇ ਦਫ਼ਤਰ ਬਹਿਣ ਲੱਗ ਗਏ।
ਡਰ ਤਾਂ ਨਹੀਂ ਪਿਆ ਕੋਈ ਐਮਪੀ ਦਾ ਕੋਈ ਡਾਇਰੀ ਵਿੱਚ ਨਾਮ ਲਿਖਿਆ ਗਿਆ?
ਨਹੀਂ, ਕੋਈ ਗੱਲ ਨਹੀਂ, ਲਾਲ ਕਿਤਾਬ 'ਚ ਨਾਮ ਲਿਖਣ, ਕਾਲੇ ਕਿਤਾਬ 'ਚ ਨਾਮ ਲਿਖਣ, ਮੈਨੂੰ ਕੋਈ ਪਰਵਾਹ ਨਹੀਂ। ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਨਾ ਕਦੀ ਡਰਿਆ, ਨਾ ਕਦੀ ਡਰੂਗਾ, ਨਾ ਕਦੀ ਝੁਕਿਆ, ਨਾ ਕਦੀ ਝੁਕੂਗਾ।
ਆਣ ਸਰ, ਇਹ ਗੱਲ ਨਹੀਂ ਹੈ, ਆਏ
ਇਹਨਾਂ ਦਾ ਕੋਈ ਜਵਾਬ ਨਹੀਂ।
ਮੈਂ welcome ਤੁਹਾਡਾ ਜੀ।
ਕਦੋਂ ਜੀ ਹੈ?
ਹਾਂਜੀ,
ਜਵਾਬ ਲੈਣ ਆਏ ਸੀ ਵੀ ਇਹ ਗੁੰਮ ਹੋ ਗਿਆ ਐਮਪੀ ਸਾਹਿਬ, ਕੀ ਕਹਿਣਾ?
ਦੇਖੋ, ਇਹ ਆਫਿਸ ਰਾਜਾ ਵੜਿੰਗ ਜੀ ਦਾ ਹੈ।
ਅਤੇ ਫਿਰ ਉਹਨਾਂ ਨੂੰ ਪਤਾ ਲੱਗ ਗਿਆ ਨਾ ਕਿ ਦਫ਼ਤਰ ਇੱਥੇ ਹੈਗਾ, ਸਟਾਫ ਇੱਥੇ ਬੈਠਾ। ਰਾਜਾ ਵੜਿੰਗ ਜੀ ਨੇ ਵੀ ਇਹੀ ਕਿਹਾ
ਇਹਨਾਂ ਨੇ ਜਗਦੀਸ਼ ਜੀ
ਹਾਂ,
ਕਿ ਭਾਈ ਉਹਨਾਂ ਦੇ ਬੰਦੇ ਇੱਥੇ ਬੈਠੇ ਕੰਮ ਕਰ ਰਹੇ ਆ, ਅਸੀਂ ਕਰ ਰਹੇ ਹਾਂ ਜੀ।
ਅਸਲੀ ਜਵਾਬ ਦੇ ਸਕਦੇ ਆ, ਮੈਂ ਤਾਂ ਹੋਰ ਕਿਸੇ ਦੇ ਲਈ ਆਇਆ ਸੀ ਪਬਲਿਕ ਲਈ, ਉਹ ਕੰਮ ਇਹਨਾਂ ਨੇ ਕਰਤਾ।
ਇਹ ਕੀ ਹੋ ਰਿਹਾ?
ਇਹ ਡਰਾਮਾ ਹੋ ਰਿਹਾ ਜੀ, ਹੋਰ ਕੁਛ ਨਹੀਂ।
ਤੇ ਇਸ ਲਈ ਮੈਂ ਕਹਿੰਦਾ ਵੀ ਇਦਾਂ ਦੀ ਅਸੀਂ ਤਾਂ ਫਿਰ ਵੀ welcome ਕਰਦੇ
ਹਾਂ, ਇਹਨਾਂ ਨੂੰ ਡਰਾਮਾ ਹੋ ਰਿਹਾ, ਹੋਰ ਕੁਛ ਨਹੀਂ ਹੋ ਰਿਹਾ।
ਇਹ ਕਦੀ ਆਇਆ ਇੱਥੇ?
ਇਹਨਾਂ ਨੂੰ ਪਬਲਿਕ ਪਲੇਟਫਾਰਮ ਤੇ ਕੋਈ ਪੁੱਛਦਾ ਨਹੀਂ, ਪਾਰਟੀ ਪਲੇਟਫਾਰਮ ਤੇ ਨਹੀਂ ਪੁੱਛਦਾ।
ਬੀਜੇਪੀ ਵਾਲੇ, ਸ਼ੁਕਰ ਹੈ ਵੀ ਆਪਦੇ ਘਰ ਵਾਪਸ ਆਏ। ਬਹੁਤ ਸਾਰੇ ਕਾਂਗਰਸੀ ਮਿਲੇ ਵੀ ਨਾਲ ਨੇ, ਤੇ ਜਿਹੜੇ ਕੰਮ
ਇੱਥੇ ਡਰਾਮਾ ਕਰਕੇ ਸਸਤੀ ਸ਼ੋਹਰਤ ਆ, ਇਸ ਤੋਂ ਵੱਧ ਕੁਛ ਨਹੀਂ।
ਵੋਟਾਂ ਦੀ ਰਾਜਨੀਤੀ ਤਾਂ ਨਹੀਂ?
ਇਹਨਾਂ ਦਾ ਕੋਈ ਹੈ ਹੀ ਨਹੀਂਗਾ,
ਹਾਂਜੀ,
ਵੋਟਾਂ ਦੀ ਰਾਜਨੀਤੀ ਤਾਂ ਨਹੀਂ ਜਿਹੜੀ
ਸਿਰਫ ਮੀਡੀਆ ਲਿਆ ਕੇ ਫੋਟੋ ਖਿਚਾਉਣੀ, ਮੇਰਾ ਨਹੀਂ ਰੌਲਾ ਪਾਉਣਾ।
ਉਹ ਨਹੀਂ ਜੀ, ਇਹ ਸਸਤੀ ਰਾਜਨੀਤੀ ਆ, ਨਾ ਵੋਟਾਂ ਦੀ ਨਾ ਕਿਸੇ ਚੀਜ਼ ਦੀ, ਹੋਰ ਕਿਸੇ ਦੀ ਵੀ ਹੈ ਨਹੀਂ।
ਹੈ ਕੌਣ ਜੀ ਕਪਲ ਜੀ? ਹੈ ਕੌਣ ਹੈ?
ਸਰ ਮੈਂ ਪਹਿਲੀ ਵਾਰੀ ਜਾਣਦਾ, ਮੈਨੂੰ ਨਹੀਂ ਪਤਾ ਇਹ ਕੌਣ ਆ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਜਿੱਦਾਂ ਅੱਜ ਖੱਪ ਪੈ ਰਹੀ ਹੈ, ਕਿੱਦਾਂ ਲੱਗ ਰਿਹਾ?
ਨਹੀਂ, ਦੇਖੋ, ਇਹ ਖੱਪ ਦੀ ਵਾਲੀ ਗੱਲ ਨਹੀਂ। ਉਹ ਬੱਚਾ ਜਜ਼ਬਾਤੀ ਹੋ ਕੇ ਬੀਜੇਪੀ ਦਾ ਝੰਡਾ ਬੈਨਰ ਚੱਕ ਕੇ ਸਾਡੇ ਕਾਂਗਰਸ ਦਫ਼ਤਰ ਆਇਆ ਆ। ਉਹਨੂੰ ਬੜੇ ਖੁਸ਼ੀ ਨਾਲ ਬੈਠਣ ਲਈ ਵੀ ਕਿਹਾ, ਪਾਣੀ ਵੀ ਪੁੱਛਿਆ, ਚਾਹ ਵੀ ਪੁੱਛੀ।
ਲੇਕਿਨ ਉਹ ਕਹਿ ਰਿਹਾ ਵੀ ਤੁਹਾਡੇ MP ਸਾਹਿਬ ਮਿਲਦੇ ਨਹੀਂ, ਤੇ MP ਸਾਹਿਬ ਨੂੰ ਆਪ ਮਿਲ ਸਕਦੇ ਆ, ਜਾ ਕੇ ਫੋਨ ਕਰਨ, ਅਪਾਇੰਟਮੈਂਟ ਲੈ ਲੈਣ, ਮਿਲ ਜਾਣਗੇ। MP ਸਾਹਿਬ ਦਾ ਹਲਕਾ ਬਹੁਤ ਵੱਡਾ ਹੈ, ਕਦੇ ਕਿਤੇ ਹੈ, ਕਦੇ ਕਿਤੇ ਆ। ਔਰ ਕਪਲ ਜੀ ਦਾ ਵੇਟ ਨਹੀਂ, ਜੇ ਕਪਲ ਜੀ ਕਹਿਣ ਉਹਨਾਂ ਦਾ ਕੋਈ ਘਰੇ ਬੁਲਾਉਣਾ ਚਾਹੁੰਦੇ ਆ, ਉਹਨਾਂ ਨੂੰ ਕਹਿ ਦਾਂਗੇ, ਉਹ ਉਹਨਾਂ ਦੇ ਘਰੇ ਜਾ ਆਉਣਗੇ, ਪੁੱਛ ਲੈਣਗੇ ਕੀ ਕੰਮ ਹੈ। ਕੋਈ ਏਡੀ ਗੱਲ ਨਹੀਂ, ਸਾਨੂੰ ਕੋਈ ਫਰਕ ਨਹੀਂ। ਅਸੀਂ ਕਿਹੜਾ ਵੀ ਬਿਨਾਂ ਜਾਣਕਾਰੀ ਪਾਰਟੀ ਵਰਗੇ ਆ, BJP ਵਰਗੇ ਵੀ ਗੱਲ ਹੀ ਨਹੀਂ ਸੁਣਨੀ ਕਿਸੇ ਦੀ, ਅਸੀਂ ਸਭ ਦੀ ਸੁਣਦੇ ਹਾਂ। ਆਹ ਪੂਰਾ ਮੀਡੀਆ ਰਾਹੀਂ ਦੇਖ ਲਓ ਕਿ ਕਾਂਗਰਸ ਵਾਲਿਆਂ ਦੇ ਦਫਤਰ BJP ਵਾਲੇ ਆਏ, ਚਾਹੇ ਸ਼ਿਕਾਇਤ ਲੈ ਕੇ ਆਏ ਝੂਠੀ, ਕੰਮ ਕੋਈ ਨਹੀਂ ਇਹਨਾਂ ਕੋਲ, ਨਾ ਐਪਲੀਕੇਸ਼ਨ ਹੈ ਜੀ, ਨਾ ਇਹਨਾਂ ਨੇ ਕਿਸੇ ਅਫਸਰ ਨੂੰ ਕੋਈ ਫੋਨ ਕਰਾਉਣਾ। Thank you, welcome ਇਹਨਾਂ ਦਾ ਫਿਰ ਵੀ।